ਭਲੀ ਭਾਨ ਬਾਕੇ, ਆਪਣੇ ਬਲਵਾਨ ਅਤੇ ਬਾਕੇ। ਨਿਪਾਤੋ ਪਿਨਾਕੇ, ਹੱਥਾਂ ਨਾਲ ਸ਼ਿਵ ਧਨੁਸ਼ ਤੋੜ ਦਿਓ। ਸੀਆ ਜੀਤ ਆਨੋ, ਸੀਤਾ ਜਿੱਤ ਲਿਆਓ। ਹਨੋ ਸਰਬ ਦਾਨੋ, ਅਤੇ ਸਾਰੇ ਦੈਂਤਾਂ ਨੂੰ ਮਾਰ ਦਿਓ। ਚਲੇ ਰਾਮ ਸੰਗੰ, ਰਾਮ ਵਿਸ਼ਵਾਮਿੱਤਰ ਨਾਲ ਚੱਲ ਰਹੇ ਸਨ। ਸੁਹਾਏ ਨਿਖੱਗੰ, ਪਿੱਠ ਪਿੱਛੋਂ ਭੱਥਾ ਸ਼ੋਭ ਰਿਹਾ ਸੀ। ਭਏ ਜਾਏ ਠਾਢੇ, ਜਨਕਪੁਰੀ ਵਿੱਚ ਜਾ ਖੜੋਤੇ। ਮਹਾਮੋਦ ਬਾਢੇ, ਉੱਥੇ ਹਰ ਪਾਸੇ ਆਨੰਦ ਵੱਧ ਗਿਆ। ਪੁਰੰ ਨਾਰ ਦੇਖੈ, ਸ਼ਹਿਰ ਦੀਆਂ ਨਾਰੀਆਂ ਨੇ ਰਾਮ ਨੂੰ ਵੇਖਿਆ। ਸਹੀ ਕਾਮ ਲੇਖੈ, ਅਤੇ ਸਹੀ ਕਾਮ ਰੂਪ ਕਰਕੇ ਸਮਝਿਆ। ਰਿਪੰ ਸਤਰ ਜਾਣੈ, ਵੈਰੀਆਂ ਨੇ ਵੈਰੀ ਕਰਕੇ ਜਾਣਿਆ। ਸਿਧੰ ਸਾਧ ਮਾਨੈ, ਅਤੇ ਸੰਤਾਂ ਨੇ ਸਾਧ ਰੂਪ ਕਰਕੇ ਮੰਨਿਆ। ਸਿਸੰ ਬਾਲ ਰੂਪੰ, ਬਾਲਕਾਂ ਨੇ ਬਾਲ ਰੂਪ ਕਰਕੇ। ਲਹਿਓ ਭੂਪ ਭੂਪੰ, ਰਾਜਿਆਂ ਨੇ ਰਾਜਾ ਕਰਕੇ। ਤਪਿਓ ਪੌਣ ਹਾਰੀ, ਤਪੀਆਂ ਨੇ ਤਪਸਵੀ ਪੌਣ ਹਾਰੀ। ਪਰੰ ਸ਼ਸਤਰ ਧਾਰੀ, ਅਤੇ ਸੂਰਮਿਆਂ ਨੇ ਸੂਰਮੇ ਵਜੋਂ ਜਾਣਿਆ। ਨਿਸਾ ਚੰਦ ਜਾਣਿਓ, ਰਾਤ ਨੇ ਰਾਮ ਨੂੰ ਚੰਦਰਮਾ ਕਰਕੇ ਪਛਾਣਿਆ। ਦਿਨੰਗ ਭਾਨ ਮਾਨਿਓ, ਦਿਨ ਨੇ ਸੂਰਜ ਰੂਪ ਕਰਕੇ ਮੰਨਿਆ। ਗਨੰਗ ਰੁਦਰ ਰੇਖਿਓ, ਰਾਣਾ ਨੇ ਰੁਦਰ ਰੂਪ ਜਾਣਿਆ। ਸੁਰੰ ਇੰਦਰ ਦੇਖਿਓ, ਅਤੇ ਦੇਵਤਿਆਂ ਨੇ ਇੰਦਰ ਰੂਪ ਕਰਕੇ ਵੇਖਿਆ। ਸੰਤਰ ਬ੍ਰਹਮ ਜਾਣਿਓ, ਵੇਦਾਂ ਨੇ ਬ੍ਰਹਮ ਰੂਪ ਕਰਕੇ ਜਾਣਿਆ। ਦਿਜੰਗ ਬਿਆਸ ਮਾਨਿਓ, ਪੰਡਤਾਂ ਨੇ ਬਿਆਸ ਰੂਪ ਕਰਕੇ ਮੰਨਿਆ। ਹਰੀ ਬਿਸ਼ਨ ਲੇਖੇ, ਵਿਸ਼ਨੂੰ ਨੇ ਹਰੀ ਵਜੋਂ ਖਿਆਲ ਕੀਤਾ। ਸੀਆ ਰਾਮ ਦੇਖੇ, ਅਤੇ ਸੀਤਾ ਨੇ ਸੁਆਮੀ ਰੂਪ ਵਿੱਚ ਵੇਖਿਆ। ਸੀਆ ਭੇਖ ਰਾਮੰ, ਸੀਤਾ ਨੇ ਰਾਮ ਨੂੰ ਵੇਖਿਆ। ਵਿਧੀ ਬਾਨ ਕਾਮੰ, ਅਤੇ ਕਾਮ ਦੇ ਤੀਰ ਨਾਲ ਵਿੰਨੀ ਗਈ। ਗਿਰੀ ਝੂਮ ਭੂਮੰ, ਅਤੇ ਘਨੇਰੀ ਖਾ ਕੇ ਧਰਤੀ ਉੱਤੇ ਡਿੱਗ ਪਈ। ਮਦੀ ਜਾਨ ਘੁਮੰ, ਮਾਨੋ ਸ਼ਰਾਬੀ ਨੇ ਘੁਮੇਰੀ ਖਾਧੀ ਹੋਵੇ। ਉਠੀ ਚੇਤ ਐਸੇ, ਸੁਚੇਤ ਹੋ ਕੇ ਫਿਰ ਇਸ ਤਰ੍ਹਾਂ ਉੱਠੀ। ਮਹਾਬੀਰ ਜੈਸੇ, ਜਿਸ ਤਰ੍ਹਾਂ ਬਹਾਦਰ ਯੋਧਾ ਮੂਰਛਾ ਤੋਂ ਉੱਠਦਾ ਹੈ। ਰਹੀ ਨੈਣ ਜੋਰੀ, ਅਤੇ ਫਿਰ ਰਾਮ ਵੱਲ ਇਉਂ ਅੱਖਾਂ ਟਿਕਾ ਲਈਆਂ। ਸਸੰਗ ਜਿਉਂ ਚਕੋਰੀ, ਜਿਵੇਂ ਚਕੋਰੀ ਚੰਦਰਮਾ ਵੱਲ ਅੱਖਾਂ ਜੋੜ ਲੈਂਦੀ ਹੈ। ਰਹੇ ਮੋਹ ਦੋਨੋਂ। ਸੀਤਾ ਅਤੇ ਰਾਮ ਦੋਵੇਂ ਇੱਕ ਦੂਜੇ ਉੱਤੇ ਮੋਹਿਤ ਹੋ ਗਏ। ਟਰੇ ਨਾਹਿ ਕੋਨੋ। ਦੋਹਾਂ ਵਿੱਚੋਂ ਕੋਈ ਵੀ ਟਲਦਾ ਨਹੀਂ ਸੀ। ਰਹੇ ਠਾੜ ਐਸੇ। ਇਸ ਤਰ੍ਹਾਂ ਇੱਕ ਦੂਜੇ ਸਾਹਮਣੇ ਖੜੋਤੇ ਹੋਏ ਸਨ। ਰਣੰ ਬੀਰ ਜੈਸੇ। ਜਿਵੇਂ ਯੁੱਧ ਵਿੱਚ ਸੂਰਮੇ ਸਾਹਮਣੇ ਡਟਦੇ ਹਨ। ਪਠੇ ਕੋਟ ਦੂਤੰ। ਸੀਤਾ ਦੇ ਸਵੰਬਰ ਦੀ ਸੂਚਨਾ ਦੇਣ ਲਈ ਰਾਜੇ ਜਨਕ ਨੇ ਕਰੋੜਾਂ ਦੂਤ ਭੇਜੇ ਸਨ। ਚਲੇ ਪੌਨ ਪੂਤੰ। ਜੋ ਪੌਣ ਦੇ ਪੁੱਤਰ ਹਨੂਮਾਨ ਵਾਂਗ ਚੱਲਦੇ ਸਨ। ਕੁਵੰਡਾਨ ਡਾਰੇ। ਦੇਸ਼ਾਂ ਦੇਸ਼ਾਂਤਰਾਂ ਦੇ ਰਾਜਿਆਂ ਦੇ ਇਕੱਠੇ ਹੋ ਜਾਣ ਅਤੇ ਸ਼ਿਵ ਧਨੁਸ਼ ਨੂੰ ਲਿਆ ਕੇ ਰਾਜ ਸਭਾ ਵਿੱਚ ਰੱਖਿਆ ਗਿਆ। ਨਰੇਸੋ ਦਿਖਾਰੇ। ਅਤੇ ਸਾਰਿਆਂ ਰਾਜਿਆਂ ਨੂੰ ਵਿਖਾਇਆ ਗਿਆ। ਲਿਓ ਰਾਮ ਪਾਨੰ। ਰਾਮ ਨੇ ਸ਼ਿਵ ਧਨੁਸ਼ ਨੂੰ ਹੱਥ ਵਿੱਚ ਚੁੱਕ ਲਿਆ। ਭਰਿਓ ਬੀਰ ਮਾਨੰ। ਵੀਰਤਾ ਵਾਲੇ ਗੌਰਵ ਨਾਲ। ਹਸਿਓ ਐਚ ਲੀਨੋ। ਅਤੇ ਹੱਸਦਿਆਂ ਹੋਇਆਂ ਧਨੁਸ਼ ਨੂੰ ਉਭੈ ਟੂਕ ਕੀਨੋ। ਖਿੱਚ ਕੇ ਦੋ ਟੋਟੇ ਕਰ ਦਿੱਤੇ। ਸਭੈ ਦੇਵ ਹਰਖੇ। ਸਾਰੇ ਦੇਵਤੇ ਪ੍ਰਸੰਨ ਹੋ ਗਏ। ਘਨੰਗ ਪੁਹੱਪ ਬਰਖੇ। ਅਤੇ ਆਕਾਸ਼ ਤੋਂ ਫੁੱਲ ਵਰਸਾਉਣ ਲੱਗੇ। ਲਜਾਨੇ ਨਰੇਸੰ। ਇਕੱਠੇ ਹੋਏ ਸਾਰੇ ਰਾਜੇ ਸ਼ਰਮਸਾਰ ਹੋ ਕੇ ਚਲੇ ਆਪ ਦੇਸੰ। ਆਪੋ ਆਪਣੇ ਦੇਸ਼ਾਂ ਨੂੰ ਚਲੇ ਗਏ। ਤਬੈ ਰਾਜ ਕੰਨਿਆ। ਉਸ ਵੇਲੇ ਰਾਜਪੁੱਤਰੀ ਸੀਤਾ ਨੇ ਤਿਹੂੰ ਲੋਕ ਧੰਨਿਆ, ਜੋ ਤਿੰਨਾਂ ਲੋਕਾਂ ਵਿੱਚ ਖੁਸ਼ ਨਸੀਬ ਸੀ। ਧਰੇ ਫੂਲ ਮਾਲਾ। ਰਾਮ ਨੂੰ ਫੁੱਲਾਂ ਦੀ ਮਾਲਾ ਧਾਰਨ ਕਰਾ ਦਿੱਤੀ। ਬਰਿਓ ਰਾਮ ਬਾਲਾ। ਇਸ ਤਰ੍ਹਾਂ ਨਾਲ ਸੀਤਾ ਨੇ ਰਾਮ ਨੂੰ ਵਰ ਲਿਆ। ਭੁਜੰਗ ਪ੍ਰਿਆਤ ਛੰਦ। ਕਿਦੋ ਦੇਵ ਕੰਨਿਆ ਕਿਦੋ ਬਾਸਵੀ ਹੈ। ਇਹ ਸੀਤਾ ਨਹੀਂ ਕਿਤੇ ਦੇਵ ਪੁੱਤਰੀ ਹੈ ਜਾਂ ਇੰਦਰਾਣੀ ਹੈ। ਕਿਦੋ ਜਛਣੀ ਕਿੰਨਰਨੀ ਨਾਗਣੀ ਹੈ। ਜਾਂ ਜਕਸ਼ਣੀ ਹੈ ਜਾਂ ਕਿੰਨਰਨੀ ਹੈ ਜਾਂ ਨਾਗਪੁੱਤਰੀ ਹੈ। ਕਿਦੋ ਗੰਧਰਵੀ ਦੈਤ ਜਾਂ ਦੇਵਤਾ ਸੀ। ਜਾਂ ਗੰਧਰਵ ਪੁੱਤਰੀ, ਦੈਂਤ ਪੁੱਤਰੀ ਅਥਵਾ ਦੇਵ ਪੁੱਤਰੀ ਹੈ। ਕਿਦੋ ਸੂਰਜਾ ਸੁਧ ਸੋਧੀ ਸੁਧਾ ਸੀ।
ਜਾਂ ਸੂਰਜ ਪੁੱਤਰੀ ਹੈ, ਜਾਂ ਸੋਧੀ ਹੋਈ ਪਵਿੱਤਰਤਾਈ ਜਾਂ ਅੰਮ੍ਰਿਤ ਹੈ। ਕਿਦੋ ਜਛ ਵਿਦਿਆ ਧਰੀ ਗੰਧਰਵੀ ਹੈ, ਜਾਂ ਯਕਸ਼ ਪੁੱਤਰੀ ਹੈ, ਜਾਂ ਵਿਦਿਆ ਧਰੀ ਹੈ, ਜਾਂ ਗੰਧਰਵ ਇਸਤਰੀ ਹੈ। ਕਿਦੋ ਰਾਗਣੀ ਭਾਗ ਪੂਰੇ ਰਚੀ ਹੈ, ਜਾਂ ਪੂਰੇ ਭਾਗ ਦੀ ਰਚੀ ਹੋਈ ਰਾਗਣੀ ਹੈ। ਕਿਦੋ ਸੁਵਰਨ ਕੀ ਚਿੱਤਰ ਕੀ ਪੁੱਤਰਕਾ ਹੈ, ਜਾਂ ਸੋਨੇ ਦੀ ਮੂਰਤ ਦੀ ਪੁਤਲੀ ਹੈ। ਕਿਦੋ ਕਾਮ ਕੀ ਕਾਮਨੀ ਕੀ ਪ੍ਰਭਾ ਹੈ, ਜਾਂ ਕਾਮ ਦੀ ਇਸਤਰੀ ਰਤੀ ਦੀ ਸੁੰਦਰਤਾਈ ਹੈ। ਕਿਦੋ ਚਿੱਤਰ ਕੀ ਪੁੱਤਰਕਾ ਸੀ ਬਣੀ ਹੈ, ਜਾਂ ਮੂਰਤ ਦੀ ਪੁਤਲੀ ਜਿਹੀ ਬਣੀ ਹੋਈ ਹੈ। ਕਿਦੋ ਸੰਖਣੀ ਚਿਤਰਨੀ ਪਦਮਨੀ ਹੈ, ਜਾਂ ਸੰਖਣੀ ਚਿਤਰਨੀ ਜਾਂ ਪਦਮਨੀ ਹੈ। ਕਿਦੋ ਰਾਗ ਪੂਰੇ ਭਰੀ ਰਾਗ ਮਾਲਾ, ਜਾਂ ਪੂਰੇ ਰਾਗਾਂ ਦੀ ਭਰੀ ਹੋਈ ਰਾਗਮਾਲਾ ਹੈ। ਬਰੀ ਰਾਮ ਤੈਸੀ ਸੀਆ ਆਜ ਬਾਲਾ, ਉਸ ਤਰ੍ਹਾਂ ਦੀ ਅੱਜ ਰਾਮ ਨੇ ਸੀਤਾ ਇਸਤਰੀ ਨੂੰ ਪਰਨਾਇਆ ਹੈ। ਛਕੇ ਪ੍ਰੇਮ ਦੋਨੋਂ ਲਗੇ ਨੈਣ ਐਸੇ, ਸੀਤਾ ਅਤੇ ਰਾਮ ਦੋਵੇਂ ਪ੍ਰੇਮ ਵਿੱਚ ਮਸਤ ਸਨ। ਮਨੋ ਫਾਦ ਫਾਦੈ ਮ੍ਰਿਗ ਰਾਜ ਜੈਸੇ, ਉਹਨਾਂ ਦੇ ਨੈਣ ਆਪਸ ਵਿੱਚ ਇਸ ਤਰ੍ਹਾਂ ਲੱਗੇ ਹੋਏ ਸਨ ਮਾਨੋ ਫੰਦਕ ਨੇ ਹਿਰਨ ਨੂੰ ਫਸਾ ਲਿਆ ਹੋਵੇ। ਬਿਦੰ ਬਾਕ ਬੈਣੀ ਕਟੰ ਦੇਸ ਛੀਨੰ, ਕੋਇਲ ਵਾਂਗ ਬੋਲਣ ਵਾਲੀ ਅਤੇ ਪਤਲੇ ਲੱਕ ਵਾਲੀ ਸੀਤਾ। ਰੰਗੇ ਰੰਗ ਰਾਮੰ ਸੁਨੈਣੰ ਪਰਵੀਨੰ, ਨੈਣਾਂ ਵਾਲੇ ਪ੍ਰਵੀਨ ਰਾਮ ਦੇ ਪ੍ਰੇਮ ਵਿੱਚ ਰੰਗੀ ਗਈ ਸੀ। ਜਿਨੀ ਰਾਮ ਸੀਤਾ ਸੁਣੀ ਸ਼ਰੌਣ ਰਾਮੰ, ਰਾਮ ਨੇ ਸੀਤਾ ਜਿੱਤ ਲਈ ਹੈ, ਇਹ ਗੱਲ ਪਰਸ਼ੂਰਾਮ ਨੇ ਜਿਸ ਵੇਲੇ ਕੰਨੀ ਸੁਣੀ। ਗਹਿ ਸ਼ਸਤਰ ਅਸਤੰ ਰਿਸਿਓ ਤੌਨ ਜਾਵੰ, ਤਾਂ ਉਸੇ ਵੇਲੇ ਕ੍ਰੋਧ ਨਾਲ ਭਰ ਗਿਆ ਅਤੇ ਅਸ਼ਤਰ ਸ਼ਸਤਰ ਫੜ ਲਏ। ਕਹਾ ਜਾਤ ਭਾਖਿਓ ਰਹੋ ਰਾਮ ਠਾਢੇ, ਉੱਥੇ ਆ ਕੇ ਕਹਿਣ ਲੱਗਾ, ਹੇ ਰਾਮ ਕਿੱਥੇ ਜਾਂਦਾ ਹੈ, ਖੜਾ ਰਹਿ। ਲਖੋ ਆਜ ਕੈਸੇ ਭਏ ਵੀਰ ਗਾਢੇ, ਤਾਂ ਕਿ ਮੈਂ ਅੱਜ ਵੇਖਾਂ ਜੋ ਕਿਸ ਤਰ੍ਹਾਂ ਦੇ ਬਹਾਦਰ ਯੋਧਾ ਹੋ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।